ਬਾਬਾ ਜੀ, ਆਪਾਂ ਆਹ ਝੋਟੀ ਦੀ ਗੱਲ ਕਰੀਏ।
ਹਾਂਜੀ, ਇਹ ਝੋਟੀ ਵੀਰੇ ਹੋ ਗਈ 2.25 ਸਾਲ ਦੀ।
2.25 ਸਾਲ ਦੀ?
ਹਾਂਜੀ।
ਠੀਕ ਹੈ, ਦੰਦੋਂ ਖੀਰੀ ਹੈ?
ਹਾਂਜੀ, ਮੂੰਹ ਖੀਰੀ ਹੈ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਰਾਮਪੁਰਾ ਪਸ਼ੂ ਮੰਡੀ ਤੇ, ਤੇ ਆਪਾਂ ਤੁਹਾਨੂੰ ਨਾ ਦਿਖਾਵਾਂਗੇ, ਬਾਬਾ ਫਲੋਰ ਕੋਲੇ ਪਹੁੰਚੇ ਹਾਂ ਤੇ ਇੱਥੇ ਕੱਟੀਆਂ ਲੈ ਕੇ ਆਇਆ ਬਾਬਾ। ਇੱਧਰ ਤੁਸੀਂ ਨਿਗਾਹ ਮਾਰ ਲਓ ਦੋਸਤੋ, ਇਹ ਕੱਟਾ ਖੜਾ ਭੂਰੇ ਰੰਗ ਦਾ, ਚੈੱਕ ਕਰ ਲਓ ਤੁਸੀਂ, ਸਿੰਗਾਂ ਸੁੰਗਾਂ ਚੈੱਕ ਕਰ ਲਓ ਦੋਸਤੋ ਤੁਸੀਂ ਕੱਦ ਕਾਠ ਦਾ ਚੈੱਕ ਕਰ ਲਓ। ਬਾਕੀ ਨਾ ਬਾਬੇ ਕੋਲੇ ਕੱਟੀਆਂ ਵੀ ਆਪਾਂ ਲੈਣੇ ਜਾਣਕਾਰੀ, ਬਾਬਾ ਕਿੰਨੇ ਨਗ ਲੈ ਕੇ ਆਇਆ ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ ਬਾਬੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਬਾਬਾ ਜੀ ਨਾਂ ਦੱਸ ਦਿਓ ਜੀ।
ਆਪਣਾ ਨਾਮ ਵੀਰੇ ਬਾਬਾ ਫਲੌਰ ਸਿੰਘ।
ਠੀਕ ਹੈ ਜੀ।
ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ।
ਫੋਨ ਨੰਬਰ 98763 90717।
ਠੀਕ ਹੈ ਜੀ। ਠੀਕ ਹੈ ਜੀ।
98763 90717।
ਠੀਕ ਹੈ ਜੀ। ਬਾਬਾ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਆ ਜੀ?
ਅੱਜ ਹੈਗੇ ਸੀ ਵੀਰੇ 12 13 ਨਗ।
ਠੀਕ ਹੈ ਜੀ, ਆਪਾਂ ਅੱਜ ਰਾਮਪੁਰਾ ਪਸ਼ੂ ਮੰਡੀ ਦੇਖਣੇ ਆ।
ਹਾਂਜੀ, ਅੱਜ ਰਾਮਪੁਰੇ।
ਠੀਕ ਹੈ ਜੀ, 12 13 ਨਗ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਟਾਈਮ ਆਪਣੇ ਕੋਲ ਕਿੰਨੇ ਨਗ ਰਹਿ ਗਏ ਜੀ?
ਇਸ ਟਾਈਮ ਵੀਰੇ ਪੰਜ ਰਹਿ ਗਏ, ਬਾਕੀ ਸੇਲ ਹੋ ਗਏ।
ਬਾਕੀ ਸੇਲ ਹੋ ਗਏ ਜੀ? ਠੀਕ ਹੈ ਜੀ।
ਹਾਂਜੀ,
ਤੇ ਆਪਾਂ ਕੱਟਾ, ਇੱਕ ਕੱਟਾ ਜੀ ਆਪਣੇ ਕੋਲੇ, ਇੱਥੋਂ ਸਟਾਰਟ ਕਰ ਦਈਏ ਆਪਾਂ ਡਿਟੇਲ।
ਇੱਕ ਕੱਟਾ ਆਪਣੇ ਕੋਲੇ। ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ ਦਾ ਜੀ ਇਹ?
ਇਹ ਵੀਰੇ ਸਾਲ ਦਾ।
ਸਾਲ ਕੁ ਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ?
ਇਹਦਾ 15,000 ਰੁਪਏ ਮੰਗਦੇ ਆ।
15,000 ਰੁਪਏ ਮੰਗਦੇ ਆ।
ਹਾਂਜੀ, ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ? ਲਓ ਦੋਸਤੋ ਨਾ ਤੁਸੀਂ ਚੈੱਕ ਕਰ ਲਓ, ਕੱਦ ਕਾਠ ਦਾ ਚੈੱਕ ਕਰ ਲਓ ਤੁਸੀਂ ਤੇ ਰੰਗ ਵਾਜ ਦਾ ਚੈੱਕ ਕਰ ਲਓ ਤੇ ਪਿੰਡੇ ਪੁੰਡੇ ਤੁਸੀਂ ਚੈੱਕ ਕਰ ਲਓ ਦੋਸਤੋ ਪਤਲੇ ਦਾ। ਤੇ ਬਾਬਾ ਜੀ ਇੱਧਰ ਗੱਲ ਕਰੀਏ ਆਪਾਂ ਕੱਟੀ ਦੀ, ਇਹਦੀ ਕਿੰਨੇ ਚਿਰ ਦੀ ਹੈ ਜੀ?
ਹਾਂਜੀ, ਇਹ ਵੀਰੇ ਹੈ 12 13 ਮਹੀਨਿਆਂ ਦੀ।
12 13 ਮਹੀਨੇ ਦੀ ਜੀ।
ਹਾਂਜੀ
ਠੀਕ ਹੈ ਜੀ। ਇਹਦਾ ਡਿਮਾਂਡ ਕੀ ਹੈ ਬਾਬਾ ਜੀ?
ਹਾਂਜੀ।
ਇਹਦੀ ਡਿਮਾਂਡ ਕੀ ਹੈ?
ਇਹਦਾ 18,000 ਰੁਪਏ ਮੁੱਲ ਕਰਦੇ ਵੀਰੇ।
18,000 ਰੁਪਈਆ।
ਹਾਂਜੀ, ਹੋ ਜੂ ਮੌਕੇ ਤੇ ਘਰੇ ਆਉਣ ਤੇ ਜੀ।
ਮਾਨਤਾਨ ਹੋ ਜਾਊਗਾ? ਠੀਕ ਹੈ। ਲਓ ਦੋਸਤੋ ਕਰੋ ਚੈੱਕ ਤੁਸੀਂ, ਸਿੰਗਾਂ ਸੁੰਗਾਂ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਕੱਦ ਬਾਬਾ ਜੀ ਆਪਾਂ ਆਹ ਝੋਟੀ ਦੀ ਗੱਲ ਕਰੀਏ,
ਹਾਂਜੀ, ਇਹ ਝੋਟੀ ਵੀਰੇ ਹੋ ਗਈ 2.25 ਸਾਲ ਦੀ।
2.25 ਸਾਲ ਦੀ।
ਹਾਂਜੀ
ਠੀਕ ਹੈ। ਦੰਦੋਂ ਖੀਰੀ ਹੈ?
ਹਾਂਜੀ, ਮੂੰਹ ਖੀਰੀ ਹੈ ਵੀਰੇ।
ਦੰਦਾਂ ਦੀ ਪੂਰੀ ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਘਰ ਤੱਕ ਵੀ ਗਾਰੰਟੀ ਫੁੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਬਾ ਜੀ ਇਹਦਾ ਕੀ ਰੇਟ ਹੈ? ਇਹਦਾ ਕੀ ਰੇਟ ਹੈ?
ਇਹਦਾ ਰੇਟ ਵੀਰੇ 27,000 ਰੁਪਏ ਮੰਗਦੇ ਆ।
27,000 ਰੁਪਿਆ।
ਹਾਂਜੀ ਹਾਂਜੀ ਹਾਂਜੀ।
ਮਾਨਤਾਨ ਇਹ 'ਚ ਵੀ ਹੋ ਜਾਊਗਾ। ਲਓ ਦੋਸਤੋ ਆਹ ਬਹੁਤ ਚੰਗੀ ਝੋਟੀ ਹੈ ਜੀ, ਕੱਦ ਕਾਠ ਇਹਦਾ ਵੀ ਚੈੱਕ ਕਰ ਲਓ, ਬਹੁਤ ਸੋਹਣਾ ਤੇ ਸਿੰਗਾਂ ਸੁੰਗਾਂ ਇਹਦੇ ਵੀ ਬਹੁਤ ਕੁੰਡੇ ਸਿੰਗਾਂ ਦੀ ਆ। ਤੁਹਾਨੂੰ ਮੈਂ ਨਿਗਾਹ ਮਰਾ ਦੇਣਾ ਇੱਕ ਵਾਰੀ, ਚੈੱਕ ਕਰ ਲਓ, ਸਿੰਗ ਸੁੰਗ ਕੁੰਡਾ। ਟਾਈਮ ਦੀ ਬਾਬਾ ਜੀ?
9 ਮਹੀਨਿਆਂ ਦੀ ਵੀਰੇ।
9 ਮਹੀਨੇ ਦੀ ਜੀ।
ਹਾਂਜੀ, ਇਹਦਾ 12,000 ਰੁਪਏ ਮੰਗਦੇ ਵੀਰੇ।
ਇਹਦਾ ਬਾਬਾ ਜੀ ਰੇਟ ਕੀ ਆ? 12,000 ਰੁਪਿਆ।
ਹਾਂਜੀ,
ਠੀਕ ਹੈ। ਲਓ ਦੋਸਤੋ ਇਹ ਵੀ ਚੈੱਕ ਕਰ ਲਓ ਤੁਸੀਂ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਸਿੰਗਾਂ ਸੁੰਗਾਂ ਦੇਖ ਲਓ ਦੋਸਤੋ। ਇਹ ਕੱਟੀ ਦੀ ਗੱਲ ਕਰੀਏ,
ਇਹਦੀ ਉਮਰ ਵੀਰੇ 13 ਮਹੀਨੇ।
13 ਮਹੀਨੇ ਜੀ।
ਹਾਂਜੀ, ਇਹਦੀ ਡਿਮਾਂਡ ਵੀਰੇ 16,000 ਰੁਪਇਆ।
ਠੀਕ ਹੈ। ਕੀ ਹੋਊਗੀ ਜੀ? 16,000 ਰੁਪਏ ਜੀ।
ਹਾਂਜੀ, ਹੋ ਜਾਊਗਾ ਜੀ।
ਠੀਕ ਹੈ, ਮਾਨਤਾਨ ਹੋ ਜਾਊਗਾ। ਇੱਕ ਬਾਬਾ ਜੀ ਗੱਲ ਕਹਿਣਾ ਮੈਂ, ਥਣ ਚਾਰੇ ਚਾਰ ਹੀ ਹੋਣਗੇ ਜੀ ਸਾਰੇ ਪਸ਼ੂਆਂ ਦੇ, ਜ਼ਿੰਮੇਵਾਰੀ ਪੂਰੀ ਹੋਊਗੀ ਵੀ ਪੰਜਵਾਂ ਥਣ ਨਹੀਂ ਹੋਊਗਾ, ਜਿਹੜੀ ਗੱਲ ਕਹੋਗੇ ਨਿਕਲੂਗੀ ਨਾ, ਵੀ ਸਾਫ ਸੁਥਰਾ ਕੰਮ ਹੀ ਕਰਦੇ ਹੋ।
ਹਾਂਜੀ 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 ਹਾਂਜੀ, ਪੂਰੀ ਗਾਰੰਟੀ ਹੋ ਵੀਰੇ। ਨਾ ਜੀ ਨਾ ਨਾ, 100 ਚ 100, 100% 100 ਚ 100।
ਠੀਕ ਹੈ। ਲਓ ਦੋਸਤੋ ਨਾ ਬਾਬਾ ਦਾ ਨਾ ਨੇੜੇ ਤੇੜੇ ਏਰੀਏ ਦੇ ਪੂਰਾ ਨਾਂ ਚੱਲਦਾ, ਤੁਸੀਂ ਚੈੱਕ ਕਰ ਲਓ ਬਾਬਾ ਫਲੋਰ ਸਿੰਘ। ਤੁਸੀਂ ਬਾਬਾ ਹਰ ਇੱਕ ਮੰਡੀ ਤੇ ਆਪਾਂ ਨੂੰ ਮਿਲਦਾ, ਕੱਟੀਆਂ ਦਾ ਪੂਰਾ ਸ਼ੌਂਕ ਹੈ ਬਾਬੇ ਨੂੰ, ਹਰੇਕ ਮੰਡੀ ਤੇ ਕੱਟੀਆਂ ਲੈਂਦਾ। ਬਾਬੇ ਨੂੰ ਕੱਟੀਆਂ ਵੇਚਣੀਆਂ ਕਿਸੇ ਵੀਰ ਨੇ, ਬਾਬੇ ਦਾ ਨੰਬਰ ਆਪਾਂ ਲੈ ਤਾਂ ਸਕਰੀਨ ਤੇ ਵੀ ਚਲਾਵਾਂਗੇ, ਤੁਸੀਂ ਕੱਟੀਆਂ ਵੇਚ ਸਕਦੇ ਹੋ ਬਾਬੇ ਨੂੰ, ਬਾਬੇ ਤੋਂ ਕੱਟੀਆਂ ਖਰੀਦ ਵੀ ਸਕਦੇ ਹੋ ਦੋਸਤੋ, ਕੱਟੇ ਵੀ ਖਰੀਦ ਸਕਦੇ ਹੋ। ਕਿਸੇ ਵੀ ਕੀਮਤ ਦੀ ਕੱਟੀ ਲੈਣੀ ਹੈ ਤੁਸੀਂ, ਮੰਨ ਲਓ ਛੋਟੀ ਕੀਮਤ ਦੀ ਲੈਣੀ ਹੈ, ਵੱਡੀ ਕੀਮਤ ਦੀ ਲੈਣੀ ਹੈ, ਨੀਲੀ ਰਾਵੀ ਦੀ ਲੈਣੀ ਹੈ, ਮੋਹਰਾ ਦੀ ਲੈਣੀ ਹੈ, ਕੋਈ ਵੀ ਨਸਲ ਦੀ ਕੱਟੀ ਲੈਣੀ ਹੈ ਬਾਬੇ ਤੋਂ ਤੁਸੀਂ ਮੰਨ ਲਓ ਸਾਲ ਦੀ ਲੈਣੀ ਆ, 10 ਮਹੀਨੇ ਦੀ ਲੈਣੀ ਆ, 2 ਸਾਲ ਦੀ ਲੈਣੀ ਆ, ਕਿਸੇ ਵੀ ਪ੍ਰਕਾਰ ਦੀ ਕੱਟੀ ਲੈਣੀ ਆ, ਬਾਬੇ ਨਾਲ ਸੰਪਰਕ ਕਰ ਸਕਦੇ ਹੋ। ਬਾਬੇ ਕੋਲੇ ਘਰੇ ਨਾ 50 ਤੋਂ 55 ਕੱਟੀਆਂ ਹੁੰਦੀਆਂ। ਬਾਬਾ ਜੀ, ਨੰਬਰ ਬੋਲ ਦਿਓ ਆਪਦਾ ਇੱਕ ਵਾਰੀ ਹੋਰ।
98763 90717।
ਠੀਕ ਹੈ, ਠੀਕ ਹੈ ਜੀ। ਜੇ ਕੋਈ ਵੀਰ ਘਰੇ ਆਉਂਦਾ ਆਪਣੀ ਵੀਡੀਓ ਵੇਖ ਕੇ ਤੁਹਾਡੇ ਕੋਲੇ, ਪੂਰਾ ਮਾਨਤਨ ਹੋਊਗਾ?
ਹਾਂਜੀ ਹਾਂਜੀ, ਹਾਂ, ਘਰੇ ਆਉਣ ਤੇ ਫੁੱਲ ਮਾਨਤਾਨ ਹੋਊਗਾ ਵੀਰੇ।
ਠੀਕ ਹੈ, ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਹਾਂਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।